ਸੌਂਡੇ ਤੋਂ ਪਹਿਲਾਂ ਇੱਕ ਮੋੜ ਆਂਦਾ ਜੀ, ਉਹ ਮੋੜ ਅੱਜ ਧੁੰਦ ਬੜੀ ਸੀਗੀ, ਧੁੰਦ ਦੇ ਕਾਰਨ ਇਹਨਾਂ ਨੂੰ ਮੋੜ ਨਹੀਂ ਦਿਖਿਆ ਤੇ ਜਿਹੜੀ ਗੱਡੀ ਸੀ ਆਰਟਿਕਾ, ਇਹਨਾਂ ਦੀ ਗੱਡੀ ਇੱਕ ਦਰਖਤ ਸੀਗਾ, ਉਹ ਦਰਖਤ ਦੇ ਨਾਲ ਟਕਰਾ ਗਈ, ਮੌਕੇ ਤੇ ਦੋ ਬੰਦੇ ਡੈਥ ਹੋ ਗਈ।
ਰਿਸ਼ਤੇਦਾਰ ਦੇ ਕੀਰਤਪੁਰ ਸਾਹਿਬ ਦੇ ਲਈ ਫੁੱਲ ਪਾਉਣ ਜਾ ਰਹੇ ਕਾਰ ਸਵਾਰ ਵਿਅਕਤੀਆਂ ਨਾਲ ਵਾਪਰ ਗਿਆ ਮੰਦਭਾਗਾ ਭਾਣਾ। ਧੁੰਦ ਦੇ ਕਾਰਨ ਦਰੱਖਤ 'ਚ ਜਾ ਟਕਰਾਈ ਗੱਡੀ, ਦੇਖੋ ਕਿਵੇਂ ਗੱਡੀ ਦੇ ਉੱਡ ਗਏ ਪਰਖੱਚੇ। ਦੋ ਲੋਕਾਂ ਨੇ ਮੌਕੇ ਤੇ ਛੱਡੇ ਸਾਹ, ਪੰਜ ਵਿਅਕਤੀ ਹੋਏ ਫੱਟੜ। ਦੇਖੋ ਖੌਫਨਾਕ ਹਾਦਸੇ ਦੀਆਂ ਤਸਵੀਰਾਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਥਾਣਾ ਸਰਹੰਦ ਦੇ ਸਹਾਇਕ ਥਾਣੇਦਾਰ ਸ਼ਮਸ਼ੇਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਕਿ ਸੌਂਡਾ ਪਿੰਡ ਦੇ ਕੋਲ ਧੁੰਦ ਦੇ ਕਾਰਨ ਇੱਕ ਕਾਰ ਦਰਖਤ ਦੇ ਨਾਲ ਜਾ ਟਕਰਾਈ, ਜਿਸ ਦੇ ਵਿੱਚ ਸਵਾਰ ਲੋਕਾਂ 'ਚੋਂ ਦੋ ਦੀ ਮੌਤ ਹੋ ਗਈ ਤੇ ਪੰਜ ਵਿਅਕਤੀ ਗੰਭੀਰ ਜ਼ਖਮੀ ਹੋ ਗਏ। ਉਹਨਾਂ ਦੱਸਿਆ ਕਿ ਕਾਰ ਦੇ ਵਿੱਚ ਸਵਾਰ ਹੋ ਕੇ ਉਹ ਵਿਅਕਤੀ ਰਿਸ਼ਤੇਦਾਰ ਦੇ ਕੀਰਤਪੁਰ ਸਾਹਿਬ ਦੇ ਲਈ ਫੁੱਲ ਪਾਉਣ ਜਾ ਰਹੇ ਸੀ ਤੇ ਉਹਨਾਂ ਦੇ ਨਾਲ ਰਸਤੇ ਦੇ ਵਿੱਚ ਮੰਦਭਾਗਾ ਭਾਣਾ ਵਾਪਰ ਗਿਆ। ਧੁੰਦ ਦਾ ਕਹਿਰ ਦੇਖਣ ਨੂੰ ਮਿਲਿਆ। ਧੁੰਦ ਦੇ ਕਾਰਨ ਦੋ ਵਿਅਕਤੀਆਂ ਨੇ ਮੌਕੇ ਤੇ ਸਾਹ ਛੱਡ ਦਿੱਤਾ।
ਇਹ ਜਿਹੜੇ ਸੀਗੇ ਜੀ, ਇੱਕ ਸਰਦੂਲਗੜ੍ਹ ਤੋਂ ਪਰਿਵਾਰ ਆਇਆ ਸੀਗਾ, ਸੱਤ ਬੰਦੇ ਆਰਟਿਕਾ ਗੱਡੀ ਦੇ ਵਿੱਚ ਬੈਠ ਕੇ, ਕਿਸੇ ਨਜ਼ਦੀਕੀ ਰਿਸ਼ਤੇਦਾਰ ਦੀ ਡੈਥ ਹੋ ਗਈ ਸੀ, ਉਹਦੇ ਫੁੱਲ ਪਾਣ ਕੀਰਤਪੁਰ ਸਾਹਿਬ ਚੱਲੇ ਸੀ। ਜਦੋਂ ਆਪਣਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਮਤਲਬ ਇਹ ਜੱਲਾ ਪਿੰਡ ਆਂਦਾ, ਜੱਲਾ ਟੱਪ ਕੇ ਸੌਂਡਾ ਆਂਦਾ, ਸੌਂਡੇ ਤੋਂ ਪਹਿਲਾਂ ਇੱਕ ਮੋੜ ਆਂਦਾ ਜੀ, ਉਹ ਮੋੜ ਅੱਜ ਧੁੰਦ ਬੜੀ ਸੀਗੀ, ਧੁੰਦ ਦੇ ਕਾਰਨ ਇਹਨਾਂ ਨੂੰ ਮੋੜ ਨਹੀਂ ਦਿਖਿਆ ਤੇ ਜਿਹੜੀ ਗੱਡੀ ਸੀ ਆਰਟਿਕਾ, ਇਹਨਾਂ ਦੀ ਗੱਡੀ ਇੱਕ ਦਰਖਤ ਸੀਗਾ, ਉਹ ਦਰਖਤ ਦੇ ਨਾਲ ਟਕਰਾ ਗਈ, ਮੌਕੇ ਤੇ ਦੋ ਬੰਦੇ ਡੈਥ ਹੋ ਗਈ। ਹਰਜਿੰਦਰ ਸਿੰਘ son of Jarnail Singh ਉਮਰ 65 ਸਾਲ, ਬਲਵੀਰ ਸਿੰਘ son of Dara Singh ਉਮਰ 60 ਸਾਲ, ਪਿੰਡ ਸਰਦੂਲਗੜ੍ਹ ਦੇ, ਇਹਨਾਂ ਦੀ ਮੌਕੇ ਤੇ ਡੈਥ ਹੋ ਗਈ। ਇਹਦੇ ਵਿੱਚ ਪੰਜ ਬੰਦੇ ਜ਼ਖਮੀ ਹੈ, ਨਛੱਤਰ ਸਿੰਘ, ਗੁਰਦੀਪ ਸਿੰਘ, ਜਸਤਿੰਦਰ ਕੌਰ, ਰਾਣੀ ਤੇ ਅਰਸ਼ਪ੍ਰੀਤ ਕੌਰ। ਇਹ ਜ਼ਖਮੀ ਹਾਲਤ ਵਿੱਚ ਫਤਿਹਗੜ੍ਹ ਸਾਹਿਬ ਦਾਖਲ ਹੈ ਜੀ। ਤੇ ਇਹਨਾਂ ਦੇ ਦੋ ਮ੍ਰਿਤਕ ਹੈ, ਇਹਨਾਂ ਦੀ ਡੈੱਡ ਬੋਡੀ ਮੋਰਚਰੀ 'ਚ ਪਈ ਹੈ। 174 ਦੀ ਕਾਰਵਾਈ ਕਰਨ ਤੋਂ ਬਾਅਦ ਅਸੀਂ ਪੋਸਟਮਾਰਟਮ ਕਰਾਵਾਂਗੇ ਜੀ ਤੇ ਇਹ ਸੰਸਕਾਰ ਲਈ ਇਹਨਾਂ ਦੇ ਪਰਿਵਾਰ ਦੇ ਮੈਂਬਰ ਨੂੰ।
ਮ੍ਰਿਤਕਾਂ ਦਾ ਕੀ ਕੀ ਨਾਮ ਹੈ?
ਹਰਜਿੰਦਰ ਸਿੰਘ ਹੈ ਜੀ, son of Jarnail Singh, Balvir Singh son of Dara Singh. ਇਹ ਕੀਰਤਪੁਰ ਸਾਹਿਬ ਜਾ ਰਹੇ ਸੀ।
ਕਿੱਥੇ ਜਾ ਰਹੇ ਸੀ?
ਇਹ ਕੀਰਤਪੁਰ ਸਾਹਿਬ ਫੁੱਲ ਪਾਉਣ ਚੱਲੇ ਸੀ, ਕਿਸੇ ਨਜ਼ਦੀਕੀ ਰਿਸ਼ਤੇਦਾਰ ਦੇ ਫੁੱਲ ਪਾਉਣ ਚੱਲੇ ਸੀ। ਇਹ ਹਾਦਸਾ ਕੁਦਰਤੀ ਅਚਾਨਕ ਧੁੰਦ ਕਾਰਨ ਵਾਪਰਿਆ, ਇਹਦੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ ਹੈ। ਸੌਂਡੇ ਤੋਂ ਪਹਿਲਾਂ ਇੱਕ ਮੋੜ ਆਂਦਾ ਜੀ, ਉਹ ਮੋੜ ਅੱਜ ਧੁੰਦ ਬੜੀ ਸੀਗੀ, ਧੁੰਦ ਦੇ ਕਾਰਨ ਇਹਨਾਂ ਨੂੰ ਮੋੜ ਨਹੀਂ ਦਿਖਿਆ ਤੇ ਜਿਹੜੀ ਗੱਡੀ ਸੀ ਆਰਟਿਕਾ, ਇਹਨਾਂ ਦੀ ਗੱਡੀ ਇੱਕ ਦਰਖਤ ਸੀਗਾ, ਉਹ ਦਰਖਤ ਦੇ ਨਾਲ ਟਕਰਾ ਗਈ, ਮੌਕੇ ਤੇ ਦੋ ਬੰਦੇ ਡੈਥ ਹੋ ਗਈ।
ਰਿਸ਼ਤੇਦਾਰ ਦੇ ਕੀਰਤਪੁਰ ਸਾਹਿਬ ਦੇ ਲਈ ਫੁੱਲ ਪਾਉਣ ਜਾ ਰਹੇ ਕਾਰ ਸਵਾਰ ਵਿਅਕਤੀਆਂ ਨਾਲ ਵਾਪਰ ਗਿਆ ਮੰਦਭਾਗਾ ਭਾਣਾ, ਧੁੰਦ ਦੇ ਕਾਰਨ ਦਰੱਖਤ 'ਚ ਜਾ ਟਕਰਾਈ ਗੱਡੀ, ਦੇਖੋ ਕਿਵੇਂ ਗੱਡੀ ਦੇ ਉੱਡ ਗਏ ਪਰਖੱਚੇ, ਦੋ ਲੋਕਾਂ ਨੇ ਮੌਕੇ ਤੇ ਛੱਡੇ ਸਾਹ, ਪੰਜ ਵਿਅਕਤੀ ਹੋਏ ਫੱਟੜ। ਦੇਖੋ ਖੌਫਨਾਕ ਹਾਦਸੇ ਦੀਆਂ ਤਸਵੀਰਾਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਥਾਣਾ ਸਰਹੰਦ ਦੇ ਸਹਾਇਕ ਥਾਣੇਦਾਰ ਸ਼ਮਸ਼ੇਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਕਿ ਸੌਂਡਾ ਪਿੰਡ ਦੇ ਕੋਲ ਧੁੰਦ ਦੇ ਕਾਰਨ ਇੱਕ ਕਾਰ ਦਰਖਤ ਦੇ ਨਾਲ ਜਾ ਟਕਰਾਈ, ਜਿਸ ਦੇ ਵਿੱਚ ਸਵਾਰ ਲੋਕਾਂ 'ਚੋਂ ਦੋ ਦੀ ਮੌਤ ਹੋ ਗਈ ਤੇ ਪੰਜ ਵਿਅਕਤੀ ਗੰਭੀਰ ਜ਼ਖਮੀ ਹੋ ਗਏ। ਉਹਨਾਂ ਦੱਸਿਆ ਕਿ ਕਾਰ ਦੇ ਵਿੱਚ ਸਵਾਰ ਹੋ ਕੇ ਉਹ ਵਿਅਕਤੀ ਰਿਸ਼ਤੇਦਾਰ ਦੇ ਕੀਰਤਪੁਰ ਸਾਹਿਬ ਦੇ ਲਈ ਫੁੱਲ ਪਾਉਣ ਜਾ ਰਹੇ ਸੀ ਤੇ ਉਹਨਾਂ ਦੇ ਨਾਲ ਰਸਤੇ ਦੇ ਵਿੱਚ ਮੰਦਭਾਗਾ ਭਾਣਾ ਵਾਪਰ ਗਿਆ। ਧੁੰਦ ਦਾ ਕਹਿਰ ਦੇਖਣ ਨੂੰ ਮਿਲਿਆ। ਧੁੰਦ ਦੇ ਕਾਰਨ ਦੋ ਵਿਅਕਤੀਆਂ ਨੇ ਮੌਕੇ ਤੇ ਸਾਹ ਛੱਡ ਦਿੱਤਾ।
ਇਹ ਜਿਹੜੇ ਸੀਗੇ ਜੀ ਇੱਕ ਸਰਦੂਲਗੜ੍ਹ ਤੋਂ ਪਰਿਵਾਰ ਆਇਆ ਸੀਗਾ, ਸੱਤ ਬੰਦੇ ਆਰਟੀਕਾ ਗੱਡੀ ਦੇ ਵਿੱਚ ਬੈਠ ਕੇ, ਕਿਸੇ ਨਜ਼ਦੀਕੀ ਰਿਸ਼ਤੇਦਾਰ ਦੀ ਡੈਥ ਹੋ ਗਈ ਸੀ, ਉਹਦੇ ਫੁੱਲ ਪਾਣ ਕੀਰਤਪੁਰ ਸਾਹਿਬ ਚੱਲੇ ਸੀ। ਜਦੋਂ ਆਪਣਾ FATEHGARH SAHIB ਦੀ ਧਰਤੀ ਤੋਂ ਮਤਲਬ ਇਹ ਜੱਲਾ ਪਿੰਡ ਆਂਦਾ, ਜੱਲਾ ਟੱਪ ਕੇ ਸੌਂਡਾ ਆਂਦਾ, ਸੌਂਡੇ ਤੋਂ ਪਹਿਲਾਂ ਇੱਕ ਮੋੜ ਆਂਦਾ ਜੀ। ਉਹ ਮੋੜ ਅੱਜ ਧੁੰਦ ਬੜੀ ਸੀਗੀ, ਧੁੰਦ ਦੇ ਕਾਰਨ ਇਹਨਾਂ ਨੂੰ ਮੋੜ ਨਹੀਂ ਦਿਖਿਆ ਤੇ ਜਿਹੜੀ ਗੱਡੀ ਸੀ ਆਰਟਿਕਾ, ਇਹਨਾਂ ਦੀ ਗੱਡੀ ਇੱਕ ਦਰਖਤ ਸੀਗਾ, ਉਹ ਦਰਖਤ ਦੇ ਨਾਲ ਟਕਰਾ ਗਈ। ਮੌਕੇ ਤੇ ਦੋ ਬੰਦੇ ਡੈਥ ਹੋ ਗਈ। ਹਰਜਿੰਦਰ ਸਿੰਘ son of Jarnail Singh ਉਮਰ 65 ਸਾਲ, ਬਲਵੀਰ ਸਿੰਘ son of Dara Singh ਉਮਰ 60 ਸਾਲ, ਪਿੰਡ ਸਰਦੂਲਗੜ੍ਹ ਦੇ, ਇਹਨਾਂ ਦੀ ਮੌਕੇ ਤੇ ਡੈਥ ਹੋ ਗਈ। ਇਹਦੇ ਵਿੱਚ ਪੰਜ ਬੰਦੇ ਜ਼ਖਮੀ ਹੈ, ਨਛੱਤਰ ਸਿੰਘ, ਗੁਰਦੀਪ ਸਿੰਘ, ਜਸਤਿੰਦਰ ਕੌਰ, ਰਾਣੀ ਤੇ ਅਰਸ਼ਪ੍ਰੀਤ ਕੌਰ। ਇਹ ਜ਼ਖਮੀ ਹਾਲਤ ਵਿੱਚ FATEHGARH SAHIB ਦਾਖਲ ਹੈ ਜੀ। ਤੇ ਇਹਨਾਂ ਦੇ ਦੋ ਮ੍ਰਿਤਕ ਹੈ, ਇਹਨਾਂ ਦੀ ਡੈੱਡ ਬੋਡੀ ਮੋਰਚਰੀ 'ਚ ਪਈ ਹੈ। 174 ਦੀ ਕਾਰਵਾਈ ਕਰਨ ਤੋਂ ਬਾਅਦ ਅਸੀਂ ਪੋਸਟਮਾਰਟਮ ਕਰਾਵਾਂਗੇ ਜੀ ਤੇ ਇਹ ਸੰਸਕਾਰ ਲਈ ਇਹਨਾਂ ਦੇ ਪਰਿਵਾਰ ਦੇ ਮੈਂਬਰ ਨੂੰ।
ਮ੍ਰਿਤਕਾਂ ਦਾ ਕੀ ਕੀ ਨਾਮ ਹੈ?
ਹਰਜਿੰਦਰ ਸਿੰਘ ਹੈ ਜੀ son of Jarnail Singh, Balvir Singh son of Dara Singh. ਇਹ ਸਰਦੂਲਗੜ੍ਹ ਦੇ ਕੀਰਤਪੁਰ ਸਾਹਿਬ ਜਾ ਰਹੇ ਸੀ।
ਕਿੱਥੇ ਜਾ ਰਹੇ ਸੀ?
ਇਹ ਕੀਰਤਪੁਰ ਸਾਹਿਬ ਫੁੱਲ ਪਾਉਣ ਚੱਲੇ ਸੀ, ਕਿਸੇ ਨਜ਼ਦੀਕੀ ਰਿਸ਼ਤੇਦਾਰ ਦੇ ਫੁੱਲ ਪਾਉਣ ਚੱਲੇ ਸੀ। ਇਹ ਹਾਦਸਾ ਕੁਦਰਤੀ ਅਚਾਨਕ ਧੁੰਦ ਕਾਰਨ ਵਾਪਰਿਆ, ਇਹਦੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ ਹੈ ਜੀ।